ਤੇ ਬੜਾ ਜ਼ਿਆਦਾ ਇਸ ਵਕਤ ਪਾਣੀ ਜਿਹੜਾ 40 ਫੁੱਟ ਤੋਂ ਜ਼ਿਆਦਾ ਬੰਨ ਜਿਹੜਾ ਟੁੱਟ ਚੁੱਕਾ ਹੈ। ਰੁੱਖ ਜਿਹੜੇ ਆ ਜੇਸੀਬੀ ਦੇ ਨਾਲ ਸੁੱਟ ਰਹੇ ਆ। ਆਹ ਥੋੜ੍ਹਾ ਜਿਹਾ ਵੇਖੋ ਕਿੰਨੀ ਜਦੋਜਹਿਦ ਜਿਹੜੀ ਆ ਸਾਡੇ ਜਿਹੜੇ ਆ ਨੌਜਵਾਨ ਇਸ ਮਹਿਦੀਪੁਰ ਅਤੇ ਖੇਮਕਰਨ ਮੀਆਂ ਵਾਲੇ ਦੇ ਸਭ ਨੌਜਵਾਨ ਜਿਹੜੇ ਪਾਣੀ ਨੂੰ ਇੱਕ ਕਤਾਰ ਬਣਾ ਕੇ ਪਾਣੀ ਨੂੰ ਜਿਹੜਾ ਰੋਕ ਰਹੇ ਨੇ ਤੇ ਨਾਲ ਨਾਲ ਤੋੜੇ ਭਰ ਕੇ ਲਾ ਰਹੇ ਨੇ। ਸਾਨੂੰ ਪੂਰਾ ਵਿਸ਼ਵਾਸ ਹੈ ਇਹਨਾਂ ਨੌਜਵਾਨਾਂ ਦੇ ਉੱਤੇ ਵੀ ਇਹ ਬੰਨ ਬੰਨ੍ਹ ਲੈਣਗੇ ਔਰ ਜਿਹੜਾ ਸਮਾਂ ਹੈ ਉਹ ਤਾਂ ਥੋੜ੍ਹਾ ਜਿਹਾ ਲੱਗੇਗਾ, ਪਰ ਪਾਣੀ ਬਹੁਤ ਜ਼ਿਆਦਾ ਟੁੱਟਾ ਹੋਇਆ ਹੈ। ਇਸ ਕਰਕੇ ਪਾਣੀ ਦਾ ਵਹਾਅ ਜ਼ਿਆਦਾ ਹੈ ਤੇ ਇਹ ਸਹਿਜੇ ਸਹਿਜੇ ਬੰਨ੍ਹਣਾ ਹੈ, ਪਰ ਇਹ ਆ ਵੀ ਸ਼ਾਮ ਤੱਕ ਅਸੀਂ ਕਾਬੂ ਕਰਾਂਗੇ। ਬਾਕੀ ਮਹਿਦੀਪੁਰ ਵਾਲਿਆਂ ਨੂੰ ਬੇਨਤੀ।
ਸਰਹੱਦ ਦੇ ਨਾਲ-ਨਾਲ ਪਾਕਿਸਤਾਨ ਤਰਫੋਂ ਆ ਰਿਹਾ ਸਤਲੁਜ ਦਰਿਆ ਤੇ ਕਸੂਰੀ ਨਾਲੇ ਦੇ ਵਿੱਚ ਪਾਣੀ, ਜੋ ਕਿ ਹੁਣ ਲੋਕਾਂ ਦੇ ਲਈ ਪਰੇਸ਼ਾਨੀ ਦਾ ਸਬੱਬ ਬਣ ਚੁੱਕਿਆ ਹੈ। ਤੇ ਤਰਨਤਾਰਨ ਦੇ ਵਿੱਚ ਪਾਣੀ ਦੀ ਮਾਰ ਤੋਂ ਸਰਹੱਦੀ ਪਿੰਡ ਮਹਿੰਦੀਪੁਰ ਤੇ ਮੀਆਂਵਾਲਾ ਦੀ ਹਜ਼ਾਰਾਂ ਏਕੜ ਰਕਬੇ ਨੂੰ ਬਚਾਉਣ ਦੇ ਲਈ ਕੰਡਿਆਲੀ ਤਾਰ ਦੇ ਨਾਲ-ਨਾਲ ਬਣਿਆ ਧੁੱਸੀ ਬੰਨ੍ਹ ਪਿੰਡ ਵਾਲਿਆਂ ਦੇ ਵੱਲੋਂ ਦਿਨ ਰਾਤ ਰਾਖੀ ਕਰਨ ਦੇ ਬਾਵਜੂਦ ਵੀ ਦੁਪਹਿਰ ਨੂੰ ਪਾਣੀ ਦੇ ਦਬਾਅ ਦੇ ਚੱਲਦਿਆਂ, ਜਿੱਥੇ ਦਬਾਅ ਜ਼ਿਆਦਾ ਵਧਣ ਦੇ ਨਾਲ ਪਿੰਡ ਮੀਆਂਵਾਲਾ ਨਜ਼ਦੀਕ ਤੋਂ ਟੁੱਟ ਗਿਆ, ਜਿਸ ਨਾਲ ਕਿਸਾਨਾਂ ਦੇ ਸਾਹਮਣੇ ਉਹਨਾਂ ਦੀ ਪੁੱਤਰਾਂ ਵਾਂਗ ਪਾਲੀ ਹੋਈ ਫਸਲ ਡੁੱਬਣ ਲੱਗ ਪਈ ਹੈ। ਸਬੰਧਤ ਪਿੰਡ ਵਾਲਿਆਂ ਦੇ ਵੱਲੋਂ ਬੰਨ੍ਹ ਨੂੰ ਬਚਾਉਣ ਦੇ ਲਈ ਬੜੀ ਜੱਦੋ-ਜਹਿਦ ਕੀਤੀ ਜਾ ਰਹੀ ਹੈ, ਪਰ ਪਾਣੀ ਵਧਣ ਕਰਕੇ ਪਾੜ ਵਧਦਾ ਜਾ ਰਿਹਾ ਹੈ। ਪਿੰਡ ਵਾਸੀਆਂ ਦੇ ਮੁਤਾਬਕ ਬੰਨ੍ਹ ਦੀ ਹਾਲਤ ਸੰਬੰਧੀ ਅਨੇਕਾਂ ਵਾਰ ਮਹਿਕਮੇ ਦੇ ਧਿਆਨ ਦੇ ਵਿੱਚ ਲਿਆਂਦਾ ਗਿਆ, ਪਰ ਕੋਈ ਧਿਆਨ ਹੀ ਨਹੀਂ ਦਿੱਤਾ ਗਿਆ।
ਬੜੇ ਵਿਚਾਰਿਆਂ ਦੀ, ਕਿਸਾਨਾਂ ਦੀ ਦਿਨ ਰਾਤ ਦੀ ਮਿਹਨਤ ਸੀ ਤੇ ਰਾਤਾਂ ਨੂੰ ਵੀ ਜਾ ਕੇ ਬੀਐਸਐਫ ਸਹਿਯੋਗ ਦਿੰਦੀ ਸੀ, ਵਿਚਾਰਿਆਂ ਨੇ ਡੱਕਿਆ ਸੀ, ਪਰ ਇੱਥੋਂ ਦੂਜਾ ਬੰਨ੍ਹ ਟੁੱਟ ਗਿਆ ਤੇ ਹੁਣ ਵੀ ਬਹੁਤ ਜ਼ਿਆਦਾ, ਚਲੋ ਪ੍ਰਸ਼ਾਸਨ ਵੀ ਖੜ੍ਹੇ ਆ, ਗੁਰੂ ਸਾਹਿਬ ਕਿਰਪਾ ਕਰਨ। ਨੁਕਸਾਨ ਅੱਗੇ ਤਾਂ ਹੋਇਆ ਹੋਇਆ, ਪਿਛਾਂਹ ਵੀ ਬਹੁਤ ਜ਼ਿਆਦਾ ਹੋ ਜਾਂਦਾ, ਪਰ ਗੁਰੂ ਸਾਹਿਬ ਤੇ ਸੰਗਤ ਬੜੀ ਆ, ਸੰਗਤ ਸਹਿਯੋਗ ਦੇਣ ਵੀ ਡਈ ਆ ਤੇ ਗੁਰੂ ਸਾਹਿਬ ਕਿਰਪਾ ਕਰਨ, ਜਿਹੜਾ ਬੰਨ੍ਹ ਆ ਛੇਤੀ ਕੰਟਰੋਲ 'ਚ ਹੋ ਜਾਊਗਾ। ਬਾਕੀ ਤੁਹਾਡਾ ਮੀਡੀਆ ਰਾਹੀਂ ਮੈਂ ਬੇਨਤੀ ਕਰਦਾ ਵਾਂ, ਡੀ ਸਾਹਿਬ ਨਾਲ ਵੀ ਗੱਲ ਹੋਈ ਆ ਤੇ ਸੰਗਤ, ਕਿਉਂਕਿ ਸਭ ਤੋਂ ਵੱਡੀ ਸੰਗਤ ਆ ਤੇ ਇਹ ਸੰਗਤ ਦੇ ਸਹਿਯੋਗ ਨਾਲ ਜਿਹੜਾ ਇਹ ਬੰਨ੍ਹ ਬੰਦ ਹੋਣਾ ਜੀ।
ਕਿੰਨੇ ਏਕੜ ਮਲਕੀਆ ਹੈਗੀ ਸਾਰੀ, ਮੰਨ ਲਓ ਚਲੋ ਰੱਬ ਨਾ ਕਰੇ ਜੇ ਕੁਝ ਘਟਨਾ ਵਾਪਰ?
ਇਹ ਤਾਂ ਭਾਜੀ ਕਾਊਂਟ ਤੋਂ ਕਾਊਂਟਲੈਸ ਹੀ ਆ, ਹਜ਼ਾਰਾਂ ਏਕੜ ਜ਼ਮੀਨ ਆ ਜਿਹੜੀ ਇੱਕ ਠਾਹ ਨੂੰ ਜਦੋਂ ਤੁਰੀ ਗਈ, ਇਹ ਤਾਂ ਆਪਣਾ ਮੀਆਂ ਵਾਲਾ ਖੇਮਕਰਨ ਦੀ ਜ਼ਮੀਨ ਆਉਂਦੀ ਹੈ, ਪਾਣੀ ਇਹ ਬਹੁਤ ਨੁਕਸਾਨਦੇਹ ਕੰਮ ਆ।
3 ਦਿਨ ਹੋ ਗਏ ਅੱਜ ਖਪਣ ਡਏ ਆ ਜੀ ਬਹੁਤ। ਸਾਨੂੰ ਤਾਂ ਪਤਾ ਹੀ ਨਹੀਂ ਲੱਗਾ, ਅਸੀਂ ਤਾਂ ਟਾਵਰ ਥੱਲੇ ਬੈਠੇ 2 ਕਿੱਲੇ ਪਰਾਂ ਤੇ ਰਾਤ ਵੀ ਸਾਰੀ ਰਾਤ 20 25 ਬੰਦੇ ਇੱਥੇ ਰਹੇ ਆ ਤੇ ਹੁਣ ਉਦੋਂ ਹੀ ਪਤਾ ਲੱਗਾ ਸਾਰਾ ਪੰਜ ਸੱਤ ਕਰਮਾ ਗਿਰ ਗਿਆ ਥੱਲੇ।
ਤੇ ਕੋਈ ਪ੍ਰਸ਼ਾਸਨਿਕ ਅਧਿਕਾਰੀ ਇੱਥੇ ਪਹੁੰਚਿਆ ਵਾ ਮੌਕੇ ਤੇ?
ਨਹੀਂ। ਪ੍ਰਸ਼ਾਸਨ ਅਜੇ ਤੱਕ ਨਹੀਂ ਪਹੁੰਚਿਆ, ਬੀਐਸਐਫ ਬਹੁਤ ਮਦਦ ਕਰਨ ਡਈ ਹੈ।
ਠੀਕ ਹੈ ਜੀ।
ਹਾਂ, ਬੀਐਸਐਫ, ਪ੍ਰਸ਼ਾਸਨ ਵੀ ਚਲੋ ਆ ਜਾਏਗਾ, ਉਹਨਾਂ ਨੇ ਕਿਆ ਕਰਨਾ ਕਰਨਾ, ਜੋ ਕਰਨਾ ਸੰਗਤ ਨੇ ਹੀ ਕਰਨਾ ਆ।
ਅੱਛਾ ਜੀ।
ਹੁਣ ਜਿਹੜਾ ਨਾ ਕੰਟਰੋਲ 'ਚ ਵੈਸੇ ਹੋ ਗਿਆ ਪਾਣੀ ਬਹੁਤ ਜ਼ਿਆਦਾ।
ਅੱਛਾ ਜੀ।
ਤੇ ਬਸ ਅੱਧੇ ਘੰਟੇ ਨੂੰ ਰੁਕ ਜਾਏਗਾ।
ਤੁਸੀਂ ਦੇਖੋ ਜੀ, ਚਲੋ ਹੁਣ ਇਨਸਾਨ ਦਾ ਕੰਮ ਹੈ ਜਦੋਜਹਿਦ ਕਰਨਾ, ਸੰਘਰਸ਼ ਕਰਨਾ ਆਖਰੀ ਦਮ ਤੱਕ ਆ।
ਤੇ ਕੀਤਾ ਸੰਘਰਸ਼। ਹੁਣ ਵੀ ਕੋਈ ਗੱਲ ਨਹੀਂ, ਸਾਨੂੰ ਐਡਾ ਆਪਣੇ ਆਪ ਤੇ ਵਿਸ਼ਵਾਸ ਹੈ, ਸੰਗਤ ਦੀ ਤਾਕਤ, ਗੁਰੂ ਦੀ ਤਾਕਤ ਤੇ ਵਿਸ਼ਵਾਸ ਆ ਕਿ ਬੰਨ ਅਸੀਂ ਬੰਨ ਲੈਣਾ, ਕੋਈ ਗੱਲ ਨਹੀਂ।
ਪ੍ਰਸ਼ਾਸਨਿਕ ਅਧਿਕਾਰੀ ਕੋਈ ਪਹੁੰਚਿਆ ਇੱਥੇ?
ਪ੍ਰਸ਼ਾਸਨ ਅਧਿਕਾਰੀ ਅਜੇ ਹੁਣੇ ਟੁੱਟਾ, ਸਾਰਿਆਂ ਨੂੰ ਸੂਚਿਤ ਕਰ ਦਿੱਤਾ, ਕੋਈ ਨਹੀਂ ਪਹੁੰਚਣਗੇ, ਕੋਈ ਗੱਲ ਨਹੀਂ। ਬਾਕੀ ਸੰਗਤ ਲੱਗੀ ਆ ਆਪਣੇ ਆਪ ਦੇ, ਸੰਗਤ ਸਭ ਤੋਂ ਵੱਡੀ ਸਰਕਾਰ ਹੈ ਜੀ।
ਹਰਪ੍ਰੀਤ ਪਟਵਾਰੀ ਨਾਲ ਗੱਲ ਹੋਈ, ਉਹ ਕਹਿੰਦੇ ਆ ਵੀ ਇੱਥੇ ਪਹੁੰਚੇ, ਬੰਨ ਤੇ ਤੋੜਿਆਂ ਦਾ ਬੰਦੋਬਸਤ ਕਰਦੇ ਪਏ।
ਆ ਕੋਈ ਨਹੀਂ, ਉਹਨਾਂ ਨੂੰ ਪਹਿਲਾਂ ਵੀ ਸੂਚਿਤ ਕੀਤਾ ਵੀ ਸਾਡਾ ਬੰਨ ਕਮਜ਼ੋਰ ਆ, ਪਰ ਪਹਿਲਾਂ ਉਹਨਾਂ ਇਸ ਗੱਲ ਤੇ ਧਿਆਨ ਨਹੀਂ ਦਿੱਤਾ। ਅਸੀਂ ਤੇਲ ਤੂਲ ਦੀ ਮੰਗ ਕਰਦੇ ਨੇ ਪਰ ਸਾਡਾ ਇਹਦੇ ਬਹੁਤਾ ਇਹ ਨਾਜ਼ੁਕ ਇਲਾਕੇ 'ਚ ਧਿਆਨ ਨਹੀਂ ਕੀਤਾ। ਸਾਨੂੰ ਇਸ ਗੱਲ ਦਾ ਦੁੱਖ ਹੈਗਾ। ਇਸ ਮਹਿਕਮੇ ਦੇ ਤਹਿਸੀਲਦਾਰ ਦੇ ਪਟਵਾਰੀ ਤੇ ਐਕਸ਼ਨ ਨਾਲ ਮੇਰੀ ਹੁਣ ਤੋਂ 2 ਘੰਟੇ ਪਹਿਲਾਂ ਗੱਲ ਹੋਈ ਆ, ਮੈਂ ਖੁਦ ਫੋਨ ਤੇ ਗੱਲ ਕੀਤੀ ਆ ਇਹ ਸਾਰੇ ਮਹਿਕਮੇ ਦੇ ਨਾਲ ਆ ਤੇ ਕਰਦੇ ਆ ਜੀ, ਕਰਾਉਂਦੇ ਆ ਜੀ, ਇਹ ਆ ਉਹ ਆ ਜੀ, ਇਹ ਗੱਲਾਂ ਬਾਤਾਂ ਨਾਲ ਟਾਲਦੇ ਟੋਲਦੇ ਰਹੇ ਨੇ, ਕੋਈ ਗੱਲ ਨਹੀਂ। ਹੁਣ ਅਸੀਂ ਆਪਦੀ ਜੋ ਆਪ ਅੱਗੇ ਵੀ ਅਸੀਂ ਆਪਦੀ ਜਦੋਜਹਿਦ ਕਰਕੇ ਇਹਦੇ 8 ਦਿਨ ਇਹਦੀ ਸੁਰੱਖਿਆ ਕੀਤੀ ਆ, ਕੋਈ ਗੱਲ ਨਹੀਂ, ਅਸੀਂ ਮੰਨ ਲੈਣਾ ਬੰਨ, ਕੋਈ ਗੱਲ ਨਹੀਂ। ਸਾਨੂੰ ਗੁਰੂ ਤੇ ਔਰ ਗੁਰੂ ਦੀ ਸੰਗਤ ਤੇ ਵਿਸ਼ਵਾਸ ਹੈ ਕਿ ਜਿਹੜੀ ਇਹਦੇ ਕੋਲ ਤਾਕਤ ਹੈ ਉਹ ਕਿਸੇ ਕੋਲ ਵੀ ਤਾਕਤ ਨਹੀਂ।
ਹਾਂਜੀ, ਸਾਡੇ ਕੋਲ ਪਿੰਡ ਵਾਸੀ ਮੌਜੂਦ ਨੇ। ਹਾਂਜੀ, ਕੀ ਕਹਿਣਾ ਜੀ? ਬੰਨ ਤਾਂ ਬਹੁਤ ਬਹੁਤ ਮੰਦਭਾਗੀ ਘਟਨਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਜੀ, ਬੜੀ ਜੱਦੋ ਜਹਿਦ ਪਰਸੋਂ ਦੀ ਹੋ ਰਹੀ ਹੈ ਬੰਨ ਦੀ, ਬੜੀ ਅਸੀਂ ਨਿਗਰਾਨੀ ਕੀਤੀ ਸੀ, ਪਰ ਪਾਣੀ ਇੰਨਾ ਜ਼ਿਆਦਾ ਜਿਹੜਾ ਆ ਗਿਆ ਹੈ ਤੇ ਇਹ ਜਿਹੜਾ ਇਲਾਕਾ ਹੈ ਮੀਏ ਵਾਲੇ ਦਾ ਪੈਂਦਾ ਮਹਿਦੀਪੁਰ ਤੋਂ ਲਹਿੰਦੇ ਵਾਲੇ ਪਾਸੇ ਦੇ ਉੱਤੇ, ਤੇ ਬੜਾ ਜ਼ਿਆਦਾ ਇਸ ਵਕਤ ਪਾਣੀ ਜਿਹੜਾ 40 ਫੁੱਟ ਤੋਂ ਜ਼ਿਆਦਾ ਬੰਨ ਜਿਹੜਾ ਟੁੱਟ ਚੁੱਕਾ ਹੈ। ਰੁੱਖ ਜਿਹੜੇ ਆ ਜੀਸੀਬੀ ਦੇ ਨਾਲ ਸੁੱਟ ਰਹੇ ਆ। ਆਹ ਥੋੜਾ ਜਿਹਾ ਵੇਖੋ ਕਿੰਨੀ ਜੱਦੋ ਜਹਿਦ ਜਿਹੜੀ ਆ ਸਾਡੇ ਜਿਹੜੇ ਆ ਨੌਜਵਾਨ ਇਸ ਮਹਿਦੀਪੁਰ ਅਤੇ ਖੇਮਕਰਨ ਮੀਏ ਵਾਲੇ ਦੇ ਸਭ ਨੌਜਵਾਨ ਜਿਹੜੇ ਪਾਣੀ ਨੂੰ ਇੱਕ ਕਤਾਰ ਬਣਾ ਕੇ ਪਾਣੀ ਨੂੰ ਜਿਹੜਾ ਰੋਕ ਰਹੇ ਨੇ ਤੇ ਨਾਲ ਨਾਲ ਤੋੜੇ ਭਰ ਕੇ ਲਾ ਰਹੇ ਨੇ। ਸਾਨੂੰ ਪੂਰਾ ਵਿਸ਼ਵਾਸ ਹੈ ਇਹਨਾਂ ਨੌਜਵਾਨਾਂ ਦੇ ਉੱਤੇ ਵੀ ਇਹ ਬੰਨ ਬੰਨ ਲੈਣਗੇ ਔਰ ਜਿਹੜਾ ਸਮਾਂ ਹੈ ਉਹ ਤਾਂ ਥੋੜਾ ਜਿਹਾ ਲੱਗੇਗਾ, ਪਰ ਪਾਣੀ ਬਹੁਤ ਜ਼ਿਆਦਾ ਟੁੱਟਾ ਹੋਇਆ ਹੈ, ਇਸ ਕਰਕੇ ਪਾਣੀ ਦਾ ਵਹਾਅ ਜ਼ਿਆਦਾ ਹੈ ਤੇ ਇਹ ਸਹਿਜੇ ਸਹਿਜੇ ਬੰਨਣਾ ਹੈ, ਪਰ ਇਹ ਆ ਵੀ ਸ਼ਾਮ ਤੱਕ ਅਸੀਂ ਕਾਬੂ ਕਰਾਂਗੇ।